ਕਾਫੀ ਚੀਜ਼ਾਂ ਟਰਾਈ ਕੀਤੀਆਂ, ਦਾਲਾਂ ਨਾਲ ਕੀਤੀਆਂ, ਚੌਲਾਂ ਨਾਲ ਕੀਤੀਆਂ, ਮਾਚਿਸ ਦੀ ਤੀਲੀਆਂ ਨਾਲ ਕੀਤੀਆਂ। ਇਸ ਤਰ੍ਹਾਂ ਮੈਂ ਬਹੁਤ ਸਾਰੇ ਜਿਹੜੇ ਮੀਡੀਅਮ ਯੂਜ਼ ਕੀਤੇ ਅਤੇ ਸਫਲਤਾ ਮੈਨੂੰ ਨਹੀਂ ਮਿਲਦੀ ਰਹੀ, ਕਿਉਂਕਿ ਮੈਂ ਜੋ ਇਹਦੇ 'ਚੋਂ ਆਰਟ 'ਚੋਂ ਕੱਢਣਾ ਚਾਹੁੰਦਾ ਸੀ, ਉਹ ਨਿਕਲ ਨਹੀਂ ਸੀ ਰਿਹਾ। ਫਿਰ ਹੌਲੀ ਹੌਲੀ, ਆਹਿਸਤਾ ਆਹਿਸਤਾ ਮੈਂ toothpick ਵਿੱਚ ਆਇਆ, toothpick ਨੂੰ ਮੈਂ ਟਰਾਈ ਕੀਤਾ ਅਤੇ ਇੱਥੇ ਫਿਰ ਮੈਨੂੰ ਸੈਟਿਸਫੈਕਸ਼ਨ ਜਿਹੜੀ ਉਹ ਮਿਲਣੀ ਸ਼ੁਰੂ ਹੋ ਗਈ। ਦੇਖੋ, ਮੈਂ world record ਦੇ ਪਿੱਛੇ ਨਹੀਂ ਭੱਜਦਾ। ਇਹ ਮੈਂ ਆਪਣਾ ਕੰਮ ਕਰਦਾ, ਆਪਣੀ ਕਲਾ ਨਾਲ ਖੇਡਦਾ। ਉਹ ਅੱਗੇ ਪਰਮਾਤਮਾ 'ਤੇ ਆ, ਉਹ ਫਲ ਲਾਉਂਦਾ, ਨਹੀਂ ਲਾਉਂਦਾ।
ਅੱਜ ਤੁਹਾਨੂੰ AMRITSAR ਦੇ ਇੱਕ ਇਹੋ ਜਿਹੇ ਆਰਟਿਸਟ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਆਰਟਿਸਟ ਨੇ toothpick ਦੇ ਨਾਲ ਕਰੀਬ ਅੱਠ world record ਆਪਣੇ ਨਾਮ ਕੀਤੇ ਹੈ। ਪੇਸ਼ੇ ਤੋਂ ਬਲਜਿੰਦਰ ਸਿੰਘ ਮਾਨ ਇੱਕ ਅਧਿਆਪਕ ਹੈ। ਸੋ ਬਲਜਿੰਦਰ ਸਿੰਘ ਮਾਨ ਸਾਡੇ ਨਾਲ ਮੌਜੂਦ ਹੈ, ਗੱਲ ਕਰਾਂਗੇ। ਮਾਨ ਸਾਹਿਬ, ਜਿਹੜਾ ਸਮਾਨ ਤੁਸੀਂ ਹੁਣ ਸ਼ਿਵਲਿੰਗ ਤੁਸੀਂ ਬਣਾਇਆ ਵਾ, ਇਸ ਤੋਂ ਪਹਿਲਾਂ ਵੀ ਤੁਸੀਂ ਕਈ ਸਮਾਨ ਬਣਾਇਆ ਵਾ, ਅੱਠ world record ਤੁਸੀਂ ਆਪਣੇ ਨਾਮ ਕਰ ਚੁੱਕੇ ਹੋ। ਆਖਿਰ toothpick ਨਾਲ ਕਿਵੇਂ ਸਾਰਾ ਜਿਹੜਾ ਪੋਸੀਬਲ ਕਰ ਪਾਉਂਦੇ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Toothpick ਵਿੱਚ ਆਉਣ ਦਾ ਇੱਕ ਮੇਨ ਰੀਜ਼ਨ ਸੀ ਕਿ ਜਿਹੜੀਆਂ ਆਰਟ ਨਾਲ ਸੰਬੰਧਿਤ ਕ੍ਰਿਤੀਆਂ ਬਣ ਰਹੀਆਂ, ਉਹ ਜ਼ਿਆਦਾਤਰ ਕਾਪੀ ਬੇਸਡ ਹੋ ਰਹੀਆਂ ਅਤੇ ਮੇਰੇ ਮਨ ਵਿੱਚ ਸੀ ਕਿ ਇਸ ਤਰ੍ਹਾਂ ਦਾ ਕੰਮ ਕੀਤਾ ਜਾਵੇ ਜਿਹਦੇ ਨਾਲ ਪੰਜਾਬ ਦਾ, ਪੰਜਾਬੀਅਤ ਦਾ, ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ ਜਾਵੇ। ਅਤੇ ਉਹਦੇ ਵਾਸਤੇ ਫਿਰ ਮੈਂ ਜੋ ਸਟੱਡੀ ਕੀਤਾ ਕਿ ਕਿਸ ਫੀਲਡ ਵਿੱਚ ਜਾਇਆ ਜਾਵੇ, ਕਿਉਂਕਿ ਆਰਟ ਦੇ ਖੇਤਰ ਵਿੱਚ ਤਾਂ ਮੈਂ ਪਿਛਲੇ 25-30 ਸਾਲ ਤੋਂ ਤੁਰਿਆ ਆ ਰਿਹਾ ਸੀ। ਅਤੇ ਫਿਰ ਉੱਥੇ ਮੈਂ ਇੱਕ ਚੀਜ਼ ਨੋਟ ਕੀਤੀ ਕਿ ਜਿਹੜੇ ਕੋਈ ਯੂਨੀਕ ਕੰਮ ਕਰਦੇ ਆ, ਉਹਨਾਂ ਨੂੰ ਜਿਹੜਾ ਆ ਉਹ ਜ਼ਿਆਦਾ ਪ੍ਰੋਤਸਾਹਨ ਮਿਲਦਾ। ਇਸ ਕਰਕੇ ਮੈਂ ਕਾਫੀ ਚੀਜ਼ਾਂ ਟਰਾਈ ਕੀਤੀਆਂ, ਦਾਲਾਂ ਨਾਲ ਕੀਤੀਆਂ, ਚੌਲਾਂ ਨਾਲ ਕੀਤੀਆਂ, ਮਾਚਿਸ ਦੀ ਤੀਲੀਆਂ ਨਾਲ ਕੀਤੀਆਂ। ਇਸ ਤਰ੍ਹਾਂ ਮੈਂ ਬਹੁਤ ਸਾਰੇ ਜਿਹੜੇ ਮੀਡੀਅਮ ਯੂਜ਼ ਕੀਤੇ ਅਤੇ ਸਫਲਤਾ ਮੈਨੂੰ ਨਹੀਂ ਮਿਲਦੀ ਰਹੀ, ਕਿਉਂਕਿ ਮੈਂ ਜੋ ਇਹਦੇ 'ਚੋਂ ਆਰਟ 'ਚੋਂ ਕੱਢਣਾ ਚਾਹੁੰਦਾ ਸੀ, ਉਹ ਨਿਕਲ ਨਹੀਂ ਸੀ ਰਿਹਾ। ਫਿਰ ਹੌਲੀ ਹੌਲੀ, ਆਹਿਸਤਾ ਆਹਿਸਤਾ ਮੈਂ toothpick ਵਿੱਚ ਆਇਆ, toothpick ਨੂੰ ਮੈਂ ਟਰਾਈ ਕੀਤਾ ਅਤੇ ਇੱਥੇ ਫਿਰ ਮੈਨੂੰ ਸੈਟਿਸਫੈਕਸ਼ਨ ਜਿਹੜੀ ਉਹ ਮਿਲਣੀ ਸ਼ੁਰੂ ਹੋ ਗਈ ਅਤੇ ਇੱਕ ਦੌਰ ਸੀ ਜਿਹੜਾ toothpick ਦਾ, ਉਹ ਫਿਰ ਮੇਰੀ ਲਾਈਫ 'ਚ ਸਟਾਰਟ ਹੋ ਗਿਆ।
ਸਭ ਤੋਂ ਪਹਿਲਾਂ ਕੀ ਬਣਾਇਆ ਸੀ? ਹੁਣ ਤੱਕ ਅੱਠ world record ਤੁਸੀਂ ਬਣਾ ਚੁੱਕੇ ਹੋ, ਨਾਮ ਦਰਜ ਕਰਾ ਚੁੱਕੇ ਹੋ। ਸੋ ਸਭ ਤੋਂ ਜ਼ਿਆਦਾ ਮੁਸ਼ਕਲ ਤੁਹਾਡੇ ਲਈ ਕੀ ਰਿਹਾ, ਕੀ ਬਣਾਉਣਾ ਸਭ ਤੋਂ ਜ਼ਿਆਦਾ ਮੁਸ਼ਕਲ?
ਦੇਖੋ, ਇਹ ਮੈਂ ਕ੍ਰੀਏਟਿਵ ਆਰਟ ਦੇ ਖੇਤਰ 'ਚ ਹਾਂ। ਇਹਦੇ ਵਿੱਚ ਕੀ ਹੁੰਦਾ ਹੈ ਕਿ ਇਹਦੇ 'ਚ ਕਾਪੀ ਵਰਕ ਨਹੀਂ ਚੱਲਦਾ। ਕੋਈ ਨਵੀਂ ਚੀਜ਼ ਨੂੰ ਤੁਸੀਂ ਕ੍ਰੀਏਟ ਕਰਨਾ ਹੁੰਦਾ, ਉਹ ਚੀਜ਼ ਜਿਹੜੀ ਤੁਸੀਂ ਦੇਖੀ ਨਹੀਂ, ਸੁਣੀ ਨਹੀਂ।
ਮੈਨੂੰ ਇੱਕ ਚੀਜ਼ ਬਣਾਉਣ ਵਾਸਤੇ 2.5-2.5, 3-3 ਮਹੀਨੇ ਉਹਦੇ 'ਤੇ ਸੋਚਣਾ ਪੈਂਦਾ। ਇਹਦੇ 'ਚ ਤੁਸੀਂ ਇਹ ਨਹੀਂ ਕਿ ਦੜਾ ਦੜ ਤੁਸੀਂ ਚੀਜ਼ਾਂ ਬਣਾ ਰਹੇ ਹੋ, ਨਹੀਂ, ਇਹਦੇ ਵਿੱਚ ਤੁਹਾਨੂੰ ਕੁਆਲਿਟੀ ਤੁਸੀਂ ਮੰਗਦੇ ਹੋ। ਫਿਰ ਸਭ ਤੋਂ ਵੱਡੀ ਗੱਲ, ਜੋ ਤੁਸੀਂ ਸੋਚ ਰਹੇ ਹੋ ਉਹਨੂੰ ਆਪਣੇ ਕਲਾ ਦੇ ਰਾਹੀਂ ਤੁਸੀਂ ਪ੍ਰਸਤੁਤ ਕਰਨਾ, ਉਹ ਇੱਕ ਬੜੀ ਵੱਡੀ ਗੱਲ ਹੈ ਕਿ ਤੁਸੀਂ ਪਹਿਲੇ ਖੁਦ ਸੈਟਿਸਫਾਈ ਹੋ, ਫਿਰ ਤੁਹਾਡੀ ਕੋਈ ਕਲਾਕ੍ਰਿਤੀ ਕੋਈ ਦੇਖੂਗਾ। ਅਤੇ ਇਸ ਤਰ੍ਹਾਂ ਇਹ ਨਵੀਂ ਚੀਜ਼ ਜਿਹੜੀ ਹੁੰਦੀ, ਜਿਹੜੀ ਖੁਦ ਨਹੀਂ ਦੇਖੀ, ਉਹਨੂੰ ਬਣਾਉਣਾ ਬਹੁਤ ਔਖਾ ਹੁੰਦਾ। ਸਭ ਤੋਂ ਪਹਿਲੇ ਮੈਂ ਸਰਦਾਰ ਭਗਤ ਸਿੰਘ ਦਾ ਮਾਡਲ ਤਿਆਰ ਕੀਤਾ ਸੀ। Toothpick ਦੀ ਜਗ੍ਹਾ ਮੈਂ ਜਿਹੜਾ ਸੀ ਉਹ ਮਾਚਿਸ ਦੀ ਤੀਲੀਆਂ ਟਰਾਈ ਕੀਤੀਆਂ ਅਤੇ ਉਹਦੇ ਵਿੱਚ ਇੱਕ ਨਵੀਂ ਚੀਜ਼ ਮੈਂ ਪੇਸ਼ ਕਰ ਰਿਹਾ ਸੀ। ਉਹ ਮੈਨੂੰ ਯਾਦ ਹੈ ਕਿ ਮੈਂ 7-8 ਵਾਰ ਉਹ ਬਣਾਇਆ, ਲੇਕਿਨ ਉਹ ਮੈਂ ਖੁਦ ਹੀ ਉਹ ਤੋਂ ਸੈਟਿਸਫਾਈ ਨਹੀਂ ਸੀ ਹੋ ਰਿਹਾ, ਮੈਨੂੰ ਖੁਦ ਨੂੰ ਚੰਗਾ ਨਹੀਂ ਲੱਗ ਰਿਹਾ। ਮੈਂ ਬੜੀ ਮਿਹਨਤ ਕੀਤੀ ਉਹਦੇ 'ਤੇ। ਮੈਨੂੰ ਯਾਦ ਹੈ ਕਿ ਇੱਕ ਵਾਰੀ ਮੈਂ ਉਹਦੇ 'ਚੋਂ ਇੱਕ ਮਾਡਲ ਸੀ ਜਿਹੜਾ ਮੈਂ 15 ਦਿਨ ਲਗਾ ਕੇ ਉਹ ਤਿਆਰ ਕਰ ਰਿਹਾ, ਫਿਰ ਅਖੀਰ 'ਤੇ ਮੈਂ ਉਹਨੂੰ ਤੋੜਤਾ। ਮੈਨੂੰ ਮੇਰੇ ਘਰ ਦੇ ਕਹਿੰਦੇ, ਤੂੰ ਇੰਨਾ ਮਤਲਬ 15 ਦਿਨ ਲਗਾ ਕੇ ਇਹਦੇ 'ਤੇ ਟਾਈਮ ਅਤੇ ਹੁਣ ਇਹਨੂੰ ਤੋੜਤਾ। ਅਤੇ ਮੇਰਾ ਜਵਾਬ ਸੀ ਕਿ ਜੇ ਮੈਂ ਖੁਦ ਹੀ ਸੈਟਿਸਫਾਈ ਨਹੀਂ ਹੋ ਰਿਹਾ, ਮੈਂ ਕਿਸੇ ਨੂੰ ਕੀ ਦਿਖਾਊਂਗਾ? ਫਿਰ ਮੈਂ ਸਰਦਾਰ ਭਗਤ ਸਿੰਘ ਦਾ ਮਾਡਲ ਬਣਾਇਆ toothpick ਨਾਲ, ਉਹਦਾ world record ਵੀ ਆਏ ਅਤੇ ਉਹ ਐਸਾ ਸੀ ਜੋ ਮੈਂ ਨਹੀਂ ਬਣਾ ਰਿਹਾ ਸੀ, ਜੋ ਬਣਾ ਰਿਹਾ ਸੀ ਉਹ ਨਹੀਂ ਬਣਿਆ। ਇਹੋ ਚੀਜ਼ ਕ੍ਰੀਏਟਿਵ ਆਰਟ 'ਚ ਹੁੰਦਾ, ਜੋ ਤੁਸੀਂ ਨਹੀਂ ਸੋਚਿਆ, ਨਹੀਂ ਬਣਾ ਰਹੇ, ਉਹ ਪਰਮਾਤਮਾ ਤੁਹਾਡੇ ਹੱਥ ਵਿੱਚ ਕਲਾ ਦੇ ਕੇ ਉਹ ਬਣਾ ਦਿੰਦਾ। ਅਤੇ ਹੁਣ ਜਿਹੜਾ ਭਗਤ ਸਿੰਘ ਦਾ ਮਾਡਲ ਹੈ, ਇਹ ਮੈਂ ਸੋਚਿਆ ਨਹੀਂ ਸੀ, ਲੇਕਿਨ ਇਹ ਬਣ ਗਿਆ। ਜੋ ਮੈਂ ਸੋਚ ਰਿਹਾ ਸੀ ਉਹ ਨਹੀਂ ਬਣਿਆ।
ਸ਼ਿਵਲਿੰਗ ਹੁਣ ਤੁਸੀਂ ਬਣਾਇਆ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਮੁਸ਼ਕਲ ਰਹੀ?
ਸ਼ਿਵਲਿੰਗ ਮੇਰੇ ਹਰ ਚੀਜ਼ ਵਿੱਚ ਤੁਹਾਨੂੰ ਦਿਸੂਗਾ ਕਿ ਧਾਰਮਿਕ ਟੱਚ ਆਉਂਦਾ, ਕਿਉਂਕਿ ਕਲਾਕਾਰ ਦੇ ਅੰਦਰ ਜੋ ਹੁੰਦਾ ਨਾ, ਉਹ ਚੀਜ਼ ਉਹ ਬਾਹਰ ਉਹ ਨਿਕਲਦੀ ਉਹਦੇ ਅੰਦਰੋਂ। ਅਤੇ ਸ਼ਿਵਲਿੰਗ ਦਾ ਇਹ ਸੀ ਕਿ ਕਲਾਕਾਰ ਜਿਹੜਾ ਆ ਉਹ ਕਿਸੇ ਇੱਕ ਤਬਕੇ ਦਾ, ਇੱਕ ਧਰਮ ਦਾ, ਇੱਕ ਜਾਤੀ ਦਾ ਨਹੀਂ ਹੁੰਦਾ, ਇਹ ਸਭ ਦਾ ਸਾਂਝਾ ਹੁੰਦਾ। ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹੋਏ ਵੀ ਮੈਂ ਸ਼ਿਵਲਿੰਗ ਦਾ ਮਾਡਲ ਬਣਾਇਆ, ਕਿਉਂਕਿ ਸਤਿਕਾਰ ਜਿਹੜਾ ਆ ਉਹ ਪਰਮਾਤਮਾ ਕਿਸੇ ਰੂਪ 'ਚ ਵੀ ਆ, ਕਿਸੇ ਧਰਮ 'ਚ ਵੀ ਬੋਲਦਾ, ਉਹਦਾ ਸਤਿਕਾਰ ਬਰਾਬਰ ਆ। ਅਤੇ ਇਹਦੇ 'ਤੇ ਮੈਂ 20 ਦਿਨ ਲਗਾਏ ਸੀ ਅਤੇ ਬਹੁਤ, ਤੁਸੀਂ ਇਹਨੂੰ ਗੌਰ ਨਾਲ ਦੇਖੋ, ਬਹੁਤ ਛੋਟੇ ਛੋਟੇ ਪੀਸ ਇਹਦੇ 'ਤੇ ਲੱਗੇ। ਅਤੇ ਜਦੋਂ ਉੱਪਰ ਸ਼ੇਸ਼ਨਾਗ ਦਾ ਮੈਂ ਬਣਾ ਰਿਹਾ ਸੀ ਤਾਂ ਮੈਨੂੰ ਬੜੀ ਫਿਰ ਇਹਦੇ 'ਚ ਦਿੱਕਤ ਹੋਈ, ਕਿਉਂਕਿ ਉਹਦੀ ਕਰਵ ਦੇਣੀ ਅਤੇ ਉਹਦੇ 'ਤੇ ਖਾਸਾ ਟਾਈਮ ਲੱਗਾ। ਬਾਕੀ ਇਹ ਜਿਹੜੀ ਚੀਜ਼ ਹੈ ਇਹ ਬਹੁਤ ਬਰੀਕੀ ਵਾਲੀ ਹੈ। ਇਹਨੂੰ ਜਿਹੜਾ ਮੈਡੀਕਲ ਇੰਸਟਰੂਮੈਂਟ ਨਾਲ ਉਹ ਜਿਹੜਾ ਆ ਉਹ ਫੜਨਾ ਪੈਂਦਾ, ਕਰਨਾ ਪੈਂਦਾ, ਬੜੀ ਪੇਸ਼ੈਂਸ ਜਿਹੜੀ ਰੱਖਣੀ ਪੈਂਦੀ ਆ, ਫਿਰ ਜਾ ਕੇ ਇਹ ਜਿਹੜੀ ਚੀਜ਼ ਆ ਇਹ ਬਣਦੀ ਆ ਅਤੇ ਮਜ਼ਾ ਆਉਂਦਾ। ਜੇ ਤੁਹਾਨੂੰ ਕਲਾ ਦੇ ਖੇਤਰ ਵਿੱਚ ਤੁਸੀਂ ਗਿਆਨ ਰੱਖਦੇ ਹੋ, ਇੰਟਰਸਟ ਰੱਖਦੇ ਹੋ, ਤਾਂ ਫਿਰ ਤੁਹਾਨੂੰ ਛੋਟੇ ਛੋਟੇ ਕੰਮ ਕਾਰ 'ਚ ਬਹੁਤ ਮਜ਼ਾ ਆਉਂਦਾ।
ਜੇ ਗੱਲ ਕਰੀਏ ਤੇ ਮਿਸ਼ਨ ਕੀ ਹੈ ਜ਼ਿੰਦਗੀ ਦਾ? ਆਉਣ ਵਾਲੇ ਸਮੇਂ 'ਚ ਕੀ ਲੱਗਦਾ ਕਿ ਤੁਸੀਂ ਇਹ ਬਣਾਉਣਾ ਚਾਹੁੰਦੇ ਹੋ, ਲੇਕਿਨ ਬਹੁਤ ਵਾਰ ਕੋਸ਼ਿਸ਼ਾਂ ਕਰਕੇ ਵੀ ਬਣ ਨਹੀਂ ਪਾਇਆ?
ਦੇਖੋ, ਮਿਸ਼ਨ ਜਿਹੜੇ ਲਾਈਫ ਦੇ ਉਹ ਇਸ ਤਰ੍ਹਾਂ ਨੇ ਕਿ ਕਲਾ ਦੇ ਖੇਤਰ ਵਿੱਚ ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ ਸੀ ਕਿ ਮੇਰੇ ਕੋਲ World Record ਆਉਣ। ਇੱਕ ਟਾਈਮ ਸੀ ਤੇ ਉਹ ਪਰਮਾਤਮਾ ਨੇ ਮੇਰੀ ਝੋਲੀ ਪਾਏ। ਕਲਾਕਾਰ ਜਿਹੜਾ ਹੁੰਦਾ, ਕਲਾਕਾਰ ਸਮਾਜ ਦਾ ਹੁੰਦਾ, ਉਹ ਸਾਰੀ ਸ੍ਰਿਸ਼ਟੀ ਨੂੰ ਇੱਕ ਨਜ਼ਰ ਨਾਲ ਦੇਖਦਾ ਤੇ ਪਰਮਾਤਮਾ ਨੇ ਸਪੈਸ਼ਲ ਕੁਛ ਨਾ ਕੁਛ ਉਹਦੇ 'ਚ ਕਣ ਪਾਇਆ ਹੁੰਦਾ। ਮੈਂ ਚਾਹੁੰਦਾ ਕਿ ਕਲਾਕਾਰ ਜਿੰਨੇ ਵੀ ਆ, ਉਹ ਇਸ ਤਰ੍ਹਾਂ ਦਾ ਕੰਮ ਕਰਕੇ ਦੇਣ ਜਿਹਦੇ ਨਾਲ ਸਮਾਜ ਨੂੰ ਸੇਧ ਮਿਲੇ। ਸਮਾਜ ਨੂੰ ਸੇਧ ਮਿਲਣੀ ਬਹੁਤ ਜ਼ਰੂਰੀ ਆ, ਕਿਉਂਕਿ ਡਾਊਨਫਾਲ ਬੜਾ ਆ ਗਿਆ ਹਰ ਚੀਜ਼ ਵਿੱਚ ਤੇ ਕੁਝ ਲੋਕ ਹੁੰਦੇ ਆ ਜਿਨ੍ਹਾਂ ਨੂੰ ਇਹ ਰਿਸਪੋਂਸੀਬਿਲਟੀ ਸਾਂਭਣੀ ਪਊਗੀ ਤੇ ਕਲਾਕਾਰ ਮੈਂ ਉਹਨਾਂ 'ਚੋਂ ਇੱਕ ਗਿਣਦਾ ਕਿ ਕੋਈ ਵੀ ਕੰਮ ਕਰੋ, ਇਸ ਤਰ੍ਹਾਂ ਦਾ ਕੰਮ ਕਰੋ ਜਿਹਦੇ ਨਾਲ ਸਮਾਜ ਨੂੰ ਸੇਧ ਮਿਲੇ, ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਮਿਲੇ, ਅਸੀਂ ਇੱਕ ਦੂਜੇ ਨੂੰ ਬਰਦਾਸ਼ਤ ਕਰਨ ਦਾ ਮਾਦਾ ਰੱਖੀਏ। ਹੁਣ ਜਿਹੜੀ ਸਭ ਤੋਂ ਮੇਨ ਜ਼ਰੂਰਤ ਇਸ ਸਮਾਜ ਨੂੰ ਪੈ ਰਹੀ ਆ, ਉਹ ਹੈਗੀ ਆ ਰੁੱਖਾਂ ਦੀ। ਮੈਂ ਛੋਟਾ ਜਿਹਾ ਇੱਕ ਜਿਹੜਾ ਆ ਮੁਹਿੰਮ ਉਹ ਚਲਾ ਰਿਹਾ ਵਾਂ, ਇੱਕ ਕਦਮ ਹਰਿਆਵਲ ਵੱਲ। ਕਿਸੇ ਦੀ ਸਹਾਇਤਾ ਨਹੀਂ ਮੈਂ ਲੈਂਦਾ, ਪਰਮਾਤਮਾ ਅੱਗੇ ਅਰਦਾਸ ਕਰਦਾ, ਆਪਣੀ ਜੇਬ ਤੋਂ ਬੂਟੇ ਖਰੀਦਦਾ ਤੇ ਇੱਕ ਸਰਕਾਰੀ ਸਕੂਲ 'ਚ ਲਗਾ ਕੇ ਆਉਂਦਾ। ਹੁਣ ਤੱਕ 25 ਸਕੂਲਾਂ 'ਚ ਅਸੀਂ ਬੂਟੇ ਲਗਾ ਲਏ ਆ, ਸਕੂਲ ਦੀ ਇੱਕ ਟੀਮ ਬਣਾਈ ਆ। ਕਹਿਣ ਦਾ ਮਤਲਬ ਇਹ ਹੈ ਕਿ ਕਲਾਕਾਰ ਆ, ਉਹ ਕੋਈ ਵੀ ਕੰਮ ਕਰੇ, ਉਹ ਸਮਾਜ ਦੀ ਭਲਾਈ ਵਾਸਤੇ ਕਰੇ, ਸਮਾਜ ਨੂੰ ਉਹਦੇ ਤੋਂ ਫਾਇਦਾ ਆਵੇ ਤਾਂ ਹੀ ਫਾਇਦਾ ਆ। ਅਦਰਵਾਈਜ਼ ਜੇ ਤੁਸੀਂ ਉਸ ਤਰ੍ਹਾਂ ਆਪਣੇ ਵਾਸਤੇ ਕਰ ਰਹੇ ਹੋ ਤਾਂ ਵੀ ਠੀਕ ਹੈ, ਪਰ ਜੇ ਸਮਾਜ ਲਈ ਕਰੋ ਤੇ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਆ।
ਆਖਰੀ ਸਵਾਲ, ਪੰਜਾਬ ਦੇ ਵਿਰਸੇ ਨੂੰ ਕਈ ਲੋਕ ਭੁੱਲਦੇ ਜਾ ਰਹੇ ਆ, ਪੰਜਾਬ 'ਚ ਰਹਿਣ ਵਾਲੇ ਲੋਕ ਹੀ ਭੁੱਲਦੇ ਭੁੱਲਦੇ ਜਾ ਰਹੇ ਆ, ਵੈਸਟਰਨ ਕਲਚਰ ਅਪਣਾ ਰਹੇ ਆ। ਕੀ ਉਹਨਾਂ ਦੇ ਸੰਬੰਧੀ ਕਦੀ ਆਉਣ ਵਾਲੇ ਸਮੇਂ 'ਚ toothpick ਨਾਲ ਕੁਝ ਬਣਾਓਗੇ ਜਿਹਦੇ ਨਾਲ ਲੋਕ ਜਾਗਰੂਕ ਹੋ ਸਕਣ?
ਦੇਖੋ, ਜਿਹੜਾ ਵਿਰਸਾ ਵਾ, ਵਿਰਸਾ ਜਿਹੜੇ ਲੋਕ ਆਪਣਾ ਇਤਿਹਾਸ ਛੱਡ ਦਿੰਦੇ ਆ, ਭੁੱਲ ਜਾਂਦੇ ਆ, ਉਹ ਕੌਮਾਂ ਖਤਮ ਹੋ ਜਾਂਦੀਆਂ। ਸਾਡੀ ਪਹਿਚਾਣ ਹੀ ਸਾਡਾ ਵਿਰਸਾ ਹੈ। ਅਸੀਂ ਜਿੰਨੇ ਮਰਜ਼ੀ ਕਲਚਰ ਵਿੱਚ ਚਲੇ ਜਾਈਏ, ਬਾਹਰ ਚਲੇ ਬੱਚੇ ਜਾ ਰਹੇ ਨੇ, ਜਿੰਨੇ ਬਾਹਰ ਜਾ ਰਹੇ ਨੇ, ਓਨੇ ਆਪਣੇ ਵਿਰਸੇ ਨਾਲ ਵੀ ਜੁੜਦੇ ਆ। ਇਸ ਕਰਕੇ ਤੁਸੀਂ ਦੂਸਰੇ ਨੂੰ ਅਪਣਾਓ। ਮੈਂ ਤਾਂ ਕਹਿੰਦਾ ਤੁਸੀਂ ਇੰਗਲਿਸ਼ ਬੋਲੋ, ਜੋ ਮਰਜ਼ੀ ਕਰੋ, ਜਿੰਨਾ ਮਰਜ਼ੀ ਤੁਸੀਂ ਅਡੋਪਟ ਕਰੋ ਉਹਨਾਂ ਨੂੰ, ਪਰ ਤੁਸੀਂ ਆਪਣੀ ਪੰਜਾਬੀ ਨੂੰ, ਆਪਣੇ ਇਤਿਹਾਸ ਨੂੰ, ਆਪਣੇ ਕਲਚਰ ਨੂੰ ਤੁਸੀਂ ਜ਼ਰੂਰ ਬੰਨ੍ਹ ਕੇ ਰੱਖੋ। ਤੇ ਆਉਣ ਵਾਲੇ ਸਮੇਂ ਵਿੱਚ ਜੋ ਵੀ ਮਾਡਲ ਪਰਮਾਤਮਾ ਦੀ ਕਿਰਪਾ ਨਾਲ ਮੈਂ ਪੇਸ਼ ਕਰੂੰਗਾ, ਉਹ ਇਸੇ ਸੰਬੰਧ ਵਿੱਚ ਹੋਣਗੇ, ਸਮਾਜ ਨੂੰ ਸੇਧ ਦੇਣ ਵਾਲੇ ਹੋਣਗੇ, ਆਪਣੇ ਕਲਚਰ ਨਾਲ ਸੰਬੰਧਿਤ ਹੋਣਗੇ।
ਆਉਣ ਵਾਲੇ ਸਮੇਂ 'ਚ ਬਲਜਿੰਦਰ ਸਿੰਘ ਮਾਨ ਦੇ ਖਾਤੇ ਦੇ ਵਿੱਚ ਹੋਰ World Record ਆਉਣਗੇ?
ਦੇਖੋ, ਮੈਂ World Record ਦੇ ਪਿੱਛੇ ਨਹੀਂ ਭੱਜਦਾ। ਇਹ ਮੈਂ ਆਪਣਾ ਕੰਮ ਕਰਦਾ, ਆਪਣੀ ਕਲਾ ਨਾਲ ਖੇਡਦਾ।
ਉਹ ਅੱਗੇ ਪਰਮਾਤਮਾ 'ਤੇ ਆ, ਉਹ ਫਲ ਲਾਉਂਦਾ ਨਹੀਂ ਲਾਉਂਦਾ। ਮੈਂ ਇੱਛਾ ਜ਼ਾਹਿਰ ਕੀਤੀ ਸੀ, ਪਰਮਾਤਮਾ ਅੱਗੇ ਅਰਦਾਸ ਕੀਤੀ ਸੀਗੀ ਮੈਂ ਵੀ ਆਪਣੇ ਨਾਮ 'ਤੇ ਕੋਈ world record ਦਰਜ ਕਰ ਸਕਾਂ, ਪਰ ਮੈਂ ਇਹਦੇ ਪਿੱਛੇ ਨਹੀਂ ਭੱਜਦਾ ਅਤੇ ਆਪਣਾ ਕੰਮ ਕਰਾਂਗਾ ਆਉਣ ਵਾਲੇ ਸਮੇਂ 'ਚ ਅਤੇ ਪਰਮਾਤਮਾ ਅੱਗੇ ਅਰਦਾਸ ਕਰਾਂਗਾ।
ਸੋ ਬਿਲਕੁਲ, ਇਹ ਸਨ ਆਰਟਿਸਟ ਬਲਜਿੰਦਰ ਸਿੰਘ ਮਾਨ, ਜਿਨ੍ਹਾਂ ਦੁਆਰਾ ਲਗਾਤਾਰ toothpick ਨਾਲ ਕਈ ਮਾਡਲ ਤਿਆਰ ਕੀਤੇ ਗਏ ਹੈ ਅਤੇ 8 world record ਆਪਣੇ ਨਾਮ ਦਰਜ ਕਰਵਾਏ ਗਏ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਛਾ ਵਾ ਕਿ ਪੰਜਾਬ ਦੇ ਵਿਰਸੇ ਨਾਲ ਰਿਲੇਟਿਡ ਕੋਈ ਮਾਡਲ ਜ਼ਰੂਰ ਬਣਾਇਆ ਜਾਏਗਾ ਤੇ ਤਾਂ ਕਿ ਪੰਜਾਬ ਦੇ ਲੋਕ ਵਿਰਸੇ ਨੂੰ ਨਾ ਛੱਡਣ ਅਤੇ ਵਿਰਸੇ ਦੇ ਪ੍ਰਤੀ ਜਾਗਰੂਕ ਹੋ ਸਕਣ। ਅਮਿਤ ਸ਼ਰਮਾ, Punjab Tak, Amritsar.